ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਜਿਹੜੇ ਆਪਾਂ ਅੱਜ ਸਟਿਚਿੰਗ ਵਾਲੇ ਲੈ ਕੇ ਆਏ ਆਂਗੇ, ਇਹ ਆਪਣੇ ਸੂਟ ਨੇ ਜਿਹੜੇ ਕੁਝ ਬਾਹਰੇ ਜਾਣੇ ਨੇ, ਕੁਝ ਇੱਧਰ ਲਈ ਨੇ। ਆਪਾਂ ਤੁਹਾਨੂੰ ਸਾਰੇ ਦਿਖਾਵਾਂਗੇ ਵੀ ਕਿੱਦਾਂ ਦੀ ਆਪਣੀ ਸਟਿਚਿੰਗ ਹੈਗੀ। ਤੁਸੀਂ ਕਿਸੇ ਪ੍ਰਕਾਰ ਦੀ ਸਾਡੇ ਤੋਂ ਸਟਿਚਿੰਗ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਲੈ ਸਕਦੇ ਹੋ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਵੀਡੀਓ ਦੀ ਸਟਾਰਟਿੰਗ। ਪਲੀਜ਼ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ। ਫਸਟ ਸੂਟ ਹੈ ਜਿਹੜਾ ਆਪਾਂ ਔਨ ਆਰਡਰ ਭੈਣ ਦਾ ਤਿਆਰ ਕਰਕੇ ਦਿੱਤਾ ਗਾ। ਉਹਨਾਂ ਦੀ ਕਾਫੀ ਕਲਰ ਦੀ ਡਿਮਾਂਡ ਆਈ ਸੀਗੀ, ਕਾਫੀ ਕਲਰ ਦਾ ਸੂਟ ਹੈਗਾ। ਆਪਾਂ ਦਿਖਾਉਂਦੇ ਹਾਂ ਤੁਹਾਨੂੰ ਸਾਰਾ ਖੋਲ ਕੇ ਵੀ ਕਿੱਦਾਂ ਦਾ ਗਾ। ਆਹ ਵਾਲੀ ਡਿਜ਼ਾਈਨਿੰਗ ਆ ਗਈ ਇਹਦੇ ਸੂਟ ਦੀ। ਇਹਦੇ ਵਿੱਚ ਸਾਰੇ ਦੇ ਵਿੱਚ ਪੈਨਲ ਪਾਏ ਹੋਏ ਨੇ ਸੂਟ 'ਚ, ਪੈਚ ਵਰਕ ਲਾ ਕੇ ਆਹ ਵਾਲਾ ਆਪਾਂ ਨੇ ਨੈਕ ਰੈਡੀ ਕੀਤਾ। ਪੂਰਾ ਪਿਓਰ ਸਾਰਾ ਹੈਂਡ ਵਰਕ ਦਾ ਕੰਮ ਕੀਤਾ ਹੋਇਆਗਾ, ਸਾਰਾ ਹੈਂਡ ਵਰਕ ਦਾ ਕੰਮ ਕੀਤਾ ਹੋਇਆ। ਚੈੱਕ ਕਰ ਸਕਦੇ ਹੋ ਨੇੜੇ ਤੋਂ। ਸਿੱਪੀ, ਮੋਤੀ, ਕੱਟ ਦਾਣਾ ਸਾਰਾ ਕੁਝ ਯੂਜ਼ ਕੀਤਾ ਹੋਇਆ ਇਹਦੇ ਵਿੱਚ। ਆਹ ਵਾਲਾ ਬਣਾਇਆ ਇਹਦਾ ਨੀਚੋਂ ਘੇਰਾ। ਸਾਰੀ ਆਪਾਂ ਨੇ ਇਹਨੂੰ ਫਿਨਿਸ਼ਿੰਗ ਪੱਟੀ ਦਿੱਤੀ ਹੈਗੀ ਵਾਈਟ ਕਲਰ ਦੀ, ਆਫ ਵਾਈਟ ਜਿੱਦਾਂ ਦੀ ਬਾਟਮ ਆ ਗਈ ਉਦਾਂ ਦੀ ਆਪਾਂ ਨੇ ਇਹਨੂੰ ਫਿਨਿਸ਼ਿੰਗ ਪੱਟੀ ਦੇ ਕੇ ਸਾਰਾ ਪ੍ਰੋਪਰ ਰੈਡੀ ਕੀਤਾਗਾ। ਜਿੱਦਾਂ ਦੀ ਡਿਮਾਂਡ ਆਈ ਸੀਗੀ ਆਪਾਂ ਨੇ ਉਦਾਂ ਹੀ ਰੈਡੀ ਕੀਤਾਗਾ। ਦੇਖ ਸਕਦੇ ਹੋ ਬੈਕ ਫਰੰਟ, ਫਰੰਟ ਤੇ ਸਾਰੇ ਇਹਦੇ ਵਰਕ ਕੀਤਾ ਹੋਇਆ। ਤੁਸੀਂ ਇਦਾਂ ਦਾ ਸੂਟ ਕੋਈ ਕਸਟਮਾਈਜ਼ ਕਰਾਉਣਾ ਸਾਡੇ ਤੋਂ ਤਾਂ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ ਤੇ ਆਪਣੀ ਪਸੰਦੀਦਾ ਡਿਜ਼ਾਈਨ ਭੇਜ ਕੇ ਤੁਸੀਂ ਸੂਟ ਆ ਜਿਹੜਾ ਰੈਡੀ ਕਰਵਾ ਸਕਦੇ ਹੋਗੇ। ਇਹਦੇ ਨਾਲ ਜਿਹੜੀ ਬਾਟਮ ਰੱਖੀ ਆਪਾਂ ਨੇ ਉਹ ਵੀ ਬਹੁਤ ਜ਼ਿਆਦਾ ਸੋਹਣੀ ਜਿਹੀ ਰੱਖੀ ਹੈਗੀ। ਆਹ ਵਾਲੀ ਬਾਟਮ ਰਹਿਣ ਵਾਲੀ ਹੈ, ਇਹਦੇ ਪੌਂਚਿਆਂ ਤੇ ਵਰਕ ਆਊਗਾ ਬਾਟਮ ਦੀ। ਆਹ ਵਾਲਾ ਸੇਮ ਆਪਾਂ ਪੈਚ ਵਰਕ ਲਗਾ ਕੇ ਸ਼ਰਟ ਦੇ ਨਾਲ ਦਾ ਪੌਂਚਿਆਂ ਤੇ ਵਰਕ ਕੀਤਾਗਾ। ਜਿਹੜਾ ਦੁਪੱਟਾ ਰੱਖਿਆਗਾ ਉਹ ਆਪਾਂ ਸ਼ਰਟ ਨਾਲ ਦਾ ਰੈਡੀ ਕੀਤਾ। ਚਨੂਨ ਦਾ ਦੁਪੱਟਾ ਗਾ। ਚਨੂਨ ਦੇ ਦੁਪੱਟੇ ਦੇ ਨਾਲ ਆਪਾਂ ਦੋਨੇ ਸਾਈਡ ਇਹਨੂੰ ਦਿੱਤੀ ਆ ਫਿਨਿਸ਼ਿੰਗ ਪੱਟੀ। ਅੰਦਰਲੀ ਸਾਈਡ ਦਿੱਤੀ ਆ ਵਾਈਟ ਕਲਰ ਦੀ, ਜਿੱਦਾਂ ਦੀ ਆਪਾਂ ਸ਼ਰਟ ਨੂੰ ਲਾਈ ਆ ਉਦਾਂ ਦੀ ਦਿੱਤੀ ਹੈਗੀ, ਤੇ ਬਾਹਰੇ ਆਪਾਂ ਲਾਈ ਆ ਗੋਲਡਨ ਵਰਕ ਨਾਲ ਦੀ ਪਲੇਨ ਪੱਟੀ ਦਿੱਤੀ ਹੈਗੀ, ਸਾਰੀ ਫਿਨਿਸ਼ਿੰਗ ਪੱਟੀ। ਬਹੁਤ ਜ਼ਿਆਦਾ ਸਫਾਈ ਦਾ ਕੰਮ ਕੀਤਾ ਹੋਇਆ, ਚੈੱਕ ਕਰ ਸਕਦੇ ਹੋ ਤੁਸੀਂ ਨੇੜੇ ਤੋਂ। ਪੂਰੇ ਪ੍ਰੋਪਰ ਮੈਚ ਸਾਰਾ ਕਰਦਾ ਆਪਾਂ ਨੇ ਵਰਕ ਕੰਮ ਕੀਤਾਗਾ ਦੁਪੱਟੇ ਤੇ ਵੀ। ਚਨੂਨ ਦਾ ਦੁਪੱਟਾ ਰਹਿਣ ਵਾਲਾ ਇਹਦਾ, ਸ਼ਰਟ ਦੇ ਨਾਲ ਦਾ ਦੁਪੱਟਾ ਰੱਖਿਆ ਹੋਇਆ, ਚੈੱਕ ਕਰ ਸਕਦੇ ਹੋ ਤੁਸੀਂ। ਵੇਅਰ ਕੀਤਾ ਹੋਇਆ ਸੂਟ ਬਹੁਤ ਵਧੀਆ ਲੱਗਣਾਗਾ ਕਿਉਂਕਿ ਆਫ ਵਾਈਟ ਬਾਟਮ ਨਾਲ ਆ ਜਿਹੜਾ ਉੱਠ ਹੀ ਬਹੁਤ ਜ਼ਿਆਦਾ ਰਿਹਾਗਾ। ਦੇਖ ਸਕਦੇ ਹੋ। ਇਹ ਫਸਟ ਸੂਟ ਆ ਉਹਨਾਂ ਦਾ ਜਿਹੜਾ ਉਹਨਾਂ ਨੇ ਹੈਂਡ ਵਰਕ 'ਚ ਤਿਆਰ ਕਰਵਾਇਆ ਹੈਗਾ।
ਸੈਕੰਡ ਸੂਟ ਆ ਗਿਆ ਸਿੰਪਲ। ਇਹ ਸਿੰਪਲ ਹੀ ਸੀਗਾ ਉਹਨਾਂ ਦਾ ਸੂਟ, ਕਾਟਨ ਦਾ ਹੀ, ਜਿਹੜੇ ਆਪਾਂ ਚਿਕਨ ਪਲਾਜ਼ੋ ਨਾਲ ਸੇਲ ਕੀਤੇ ਸੀਗੇ ਉਹ ਵਾਲਾ। ਇਹ ਵੀ ਆਪਾਂ ਤੁਹਾਨੂੰ ਦਿਖਾਉਣੇ ਆਂਗੇ। ਇਹਦਾ ਸਵੀਟ ਹਾਰਟ ਨੈਕ ਰੱਖ ਕੇ ਇੱਦਾਂ ਰੈਡੀ ਕੀਤਾ ਤੇ ਚਾਕਾਂ ਤੇ ਇਹਦੇ ਲੈਸ ਲਾਈ ਆ। ਪਾਕਿਸਤਾਨੀ ਸਲੀਵਜ਼ ਰੱਖੀਆਂ ਨੇ, ਸਲੀਵਜ਼ ਤੇ ਆਹ ਵਾਲੀ ਲੈਸ ਦਿੱਤੀ ਹੈਗੀ। ਨਾਲ ਇਹਦੇ ਰੱਖਿਆ ਗਾ ਆਪਾਂ ਪੈਂਟ ਪਲਾਜ਼ੋ, ਪੈਂਟ ਪਲਾਜ਼ੋ ਰੱਖਿਆ ਗਾ ਆਹ ਵਾਲਾ, ਚੈੱਕ ਕਰ ਸਕਦੇ ਹੋਗੇ। ਹਾਫ ਪਲੱਸ ਕੱਟ ਨਾਲ ਪਲਾਜ਼ੋ ਰੱਖਿਆ ਹੋਇਆ ਗਾ। ਇਹ ਸੈਕੰਡ ਸੂਟ ਹੋ ਗਏ। ਦੋ ਸੂਟ ਸੀਗੇ ਉਹਨਾਂ ਦੇ ਜਿਹੜੇ ਆਪਾਂ ਬਾਹਰੇ ਭੇਜਣੇ ਨੇ, ਆਊਟ ਆਫ ਕੰਟਰੀ। ਅਗਲਾ ਸੂਟ ਦਿਖਾਉਣੇ ਆਪਾਂ ਕਾਟਨ ਦਾ। ਇਹ ਵੀ ਆਪਣੇ ਕੋਲ ਹੀ ਗਿਆ ਹੋਇਆ ਸੂਟ ਹੈਗਾ। ਇਹ ਤਿਆਰ ਵੀ ਆਪਾਂ ਨੇ ਖੁਦ ਹੀ ਕੀਤਾ ਗਾ ਸੂਟ। ਆਹ ਵਾਲੇ ਇਹਦੀ ਨੈਕ ਲਾਈਨ ਬਣਾਈ ਹੈਗੀ ਡਿਜ਼ਾਈਨਿੰਗ ਪਾ ਕੇ, ਵਿੱਚ ਪੈ ਨੇ ਪਾਕਿਸਤਾਨੀ ਕਾਟ ਵਾਲੀਆਂ ਸਲੀਵਜ਼ ਰੱਖੀਆਂ ਨੇ, ਸਿੰਪਲ ਨਹੀਂ ਰੱਖੀਆਂ ਹੈਗੀਆਂ ਆਪਾਂ, ਕਾਟ ਪਾ ਕੇ। ਆਹ ਵਾਲਾ ਆਪਾਂ ਇਹਦਾ ਕੀਤਾ ਘੇਰਾ ਰੈਡੀ। ਆਹ ਵਾਲਾ ਘੇਰਾ ਰੈਡੀ ਕੀਤਾ ਗਾ। ਤਿੰਨ ਲੇਅਰਾਂ ਲਾਈਆਂ ਨੇ ਆਪਾਂ ਘੇਰੇ ਤੇ ਇਹਦੇ ਲੈਸ ਦੀਆਂ, ਤੇ ਆਹ ਵਾਲੀ ਰੱਖੀ ਹੋਈ ਆਪਾਂ ਨੇ ਇਹਦੇ ਚਾਕਾਂ ਤੇ ਲੈਸ। ਇਹਦੇ ਨਾਲ ਦੇ ਆਪਣੇ ਕੋਲੇ ਦੋ ਕਲਰ ਹੋਰ ਪਏ ਨੇ, ਕਿਸੇ ਮੇਰੀ ਭੈਣ ਦੀ ਡਿਮਾਂਡ ਹੈਗੀ ਆ। ਬਾਟਮ ਰੱਖੀ ਆ ਜਿਹੜੀ ਇਹਦੇ ਨਾਲ ਆਪਾਂ ਪਲੇਨ, ਆਪਾਂ ਮੂਰੀਆਂ ਤੇ ਲੈਸ ਕਿਸੇ ਬਾਟਮ ਦੇ ਨਹੀਂ ਲਗਾਉਂਦੇ ਹੈਗੇ, ਕਿਉਂਕਿ ਭੈਣਾਂ ਲਾਈਕ ਨਹੀਂ ਕਰਦੀਆਂ ਹੈਗੀਆਂ। ਇਹਦੇ ਨਾਲ ਦੇ ਆਪਣੇ ਕੋਲੇ ਦੋ ਕਲਰ ਹੋਰ ਪਏ ਨੇ, ਕਿਸੇ ਵੀ ਮੇਰੀ ਭੈਣ ਦੀ ਰਿਕੁਆਇਰਮੈਂਟ ਹੈਗੀ ਆ, ਕਿਸੇ ਨੂੰ ਕਲਰ ਡਿਜ਼ਾਈਨ ਪਸੰਦ ਆ, ਕੋਈ ਇਦਾਂ ਲੈਸ ਵਗੈਰਾ ਲਗਾ ਕੇ ਤੁਸੀਂ ਸੂਟ ਰੈਡੀ ਕਰਨਾਗਾ, ਦੇਖ ਸਕਦੇ ਹੋ। ਸਿਰਫ 650 ਦਾ ਸੂਟ ਹੈਗਾ ਇਹ। ਜੇ ਤੁਸੀਂ ਲੈਸ ਵਗੈਰਾ ਲਗਾ ਕੇ ਇੱਦਾਂ ਰੈਡੀ ਕਰੋਗੇ, ਬਹੁਤ ਵਧੀਆ ਲੁੱਕ ਆਊਗੀ ਇਹਦੀ ਸੂਟ ਦੀ। ਜਿੱਦਾਂ ਮਰਜ਼ੀ ਦੁਪੱਟਾ ਲਗਾ ਕੇ ਤੁਸੀਂ ਬਾਹਰ ਅੰਦਰ ਲਈ ਰੱਖ ਸਕਦੇ ਹੋਗੇ ਇਹਨਾਂ ਨੂੰ ਸੂਟਾਂ ਨੂੰ। ਲੁੱਕ ਆਪਾਂ ਤੁਹਾਨੂੰ ਚੈੱਕ ਕਰਾਤੀ ਹੈਗੀ। ਸਿੰਪਲ ਜਿਹਾ ਸੂਟ ਆ, ਕੋਈ ਜ਼ਿਆਦਾ ਮਹਿੰਗਾ ਨਹੀਂ ਹੈਗਾ। ਇਹਦੇ ਨਾਲ ਦੇ ਆਪਣੇ ਕੋਲੇ ਦੋ ਕਲਰ ਪਏ ਨੇ, ਤੁਸੀਂ ਜਿੱਦਾਂ ਮਰਜ਼ੀ ਲੈਸ ਲਗਵਾ ਕੇ ਰੈਡੀ ਕਰ ਸਕਦੇ ਹੋ, ਸਾਡੇ ਤੋਂ ਰੈਡੀ ਕਰਵਾ ਕੇ ਮੰਗਵਾ ਸਕਦੇ ਹੋਗੇ। ਦੋ ਕਲਰ ਨੇ, ਕਿਸੇ ਮੇਰੀ ਭੈਣ ਨੂੰ ਪਸੰਦ ਨੇ ਤਾਂ ਦਿੱਤੇ ਹੋਏ ਨੰਬਰ ਤੇ ਤੁਸੀਂ ਆਪਣਾ ਆਰਡਰ ਆ ਜਿਹੜਾ ਕਨਫਰਮ ਕਰ ਸਕਦੇ ਹੋ। ਸੇਮ ਡਿਜ਼ਾਈਨ ਦੇ ਨਾਲ ਦੇ ਨੇ, ਕਲਰ ਦਾ ਹੀ ਫਰਕ ਆ। ਨੈਕਸਟ ਜਿਹੜੀ ਸ਼ਰਟ ਦਿਖਾਵਾਂਗੇ ਆਪਾਂ ਤੁਹਾਨੂੰ, ਇਹ ਮੇਰੀ ਖੁਦ ਦੀ ਹੋਈ ਹੈਗੀ, ਇਹ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆਂਗੇ। ਇਹ ਵੀ ਆਪਾਂ ਖੁਦ ਹੀ ਰੈਡੀ ਕੀਤੀ ਹੈਗੀ। ਇਹਦੇ ਤੇ ਆਪਾਂ ਜਿਹੜੀ ਲੈਸ ਲਗਾਈ ਆ, ਔਰਗੈਂਜਾ ਦੀ ਲਗਾਈ ਆ ਵਰਕ ਵਾਲੀ। ਸਿਰਫ ਜਸਟ 500 ਦਾ ਸੂਟ ਹੈਗਾ ਇਹ। ਆਪਾਂ ਇਹਨੂੰ ਲੁੱਕ ਚੈੱਕ ਕਰਾਉਣੇ ਆ ਤੁਹਾਡੀ ਵੀ ਆਪਾਂ ਸਿਲਾਈ ਕਰਕੇ ਵੀ ਕਿੱਦਾਂ ਦੀ ਲੁੱਕ ਦਿੱਤੀ ਹੈਗੀ ਇਹਨੂੰ। ਜ਼ਰੂਰੀ ਨਹੀਂ ਹੁੰਦਾ ਵੀ ਜੇ ਆਪਾਂ ਮਹਿੰਗਾ ਸੂਟ ਲਵਾਂਗੇ ਉਹਦੀ ਆਪਾਂ ਨੂੰ ਵਧੀਆ ਗ੍ਰੇਸ ਆਊ, ਉਹਦੀ ਲੁੱਕ ਆਊਗੀ, ਉਹੀ ਆਪਣੇ ਵਧੀਆ ਲੱਗੂ। ਆਪਾਂ ਸਿੰਪਲ ਸੂਟ ਨੂੰ ਵੀ ਜਿਹੋ ਜਿਹਾ ਮਰਜ਼ੀ ਤਿਆਰ ਕਰ ਸਕਦੇ ਹਾਂ। ਇਹਦੇ ਆਪਾਂ ਦੋ ਪੈਨਲ ਦਿੱਤੇ ਨੇ, ਇੱਕ ਬਰੀਕ ਲੈਸ ਨਾਲ ਦਿੱਤਾ, ਇੱਕ ਆਪਾਂ ਨੇ ਲਾਈ ਆ ਔਰਗੈਂਜਾ ਦੀ ਵਰਕ ਵਾਲੀ ਲੈਸ ਨੀਚੇ ਘੇਰੇ ਤੇ ਗੁੰਮ ਲਾਈ ਹੈਗੀ, ਇਹ ਵਿੱਚ ਦੀ ਕੱਢ ਕੇ ਲਾਈ ਹੋਈ ਆ ਗੁੰਮ। ਇਹ ਮੇਰਾ ਖੁਦ ਦੇ ਤਿਆਰ ਕੀਤੇ ਹੋਏ ਸੂਟ ਨੇ ਸਾਰੇ, ਦੇਖ ਸਕਦੇ ਹੋ। ਦੋ ਲੈਸਾਂ ਲਾ ਕੇ ਆਹ ਵਾਲੀ ਦਿੱਤੀ ਆਪਾਂ ਨੇ ਇਹਨੂੰ ਨੈਕ ਡਿਜ਼ਾਈਨਿੰਗ ਨੈਕ ਤੇ। ਨੈਕ ਦੇਖੋ ਕਿੰਨਾ ਜ਼ਿਆਦਾ ਸੋਹਣਾ ਬਣਿਆ ਹੋਇਆ। ਦੋ ਬਟਨ ਲਾਤੇ ਆਪਾਂ ਨੇ ਵਿੱਚ ਇਹਦੇ, ਤੇ ਜਿਹੜੀਆਂ ਸਲੀਵਜ਼ ਰੱਖੀਆਂ ਨੇ ਉਹ ਆਪਾਂ ਰੱਖੀਆਂ ਨੇ ਪਾਕਿਸਤਾਨੀ। ਇਹਦੇ ਇੱਕ ਆਪਾਂ ਬਰੀਕ ਲੈਸ ਲਾਤੀ ਹੈਗੀ ਪਾਕਿਸਤਾਨੀ ਸਲੀਵਜ਼ ਤੇ, ਤੇ ਮੂਹਰੇ ਫਰੰਟ ਤੇ ਆਪਾਂ ਮੂਹਰੀ ਤੇ ਲਾਤੀ ਹੈਗੀ ਔਰਗੈਂਜਾ ਦੀ ਵਰਕ ਵਾਲੀ ਲੈਸ। ਇਹਦੇ ਨਾਲ ਦੇ ਕੁਛ ਰਲਵੇਂ ਮਲਵੇਂ ਆਪਣੇ ਕੋਲੇ ਡਿਜ਼ਾਈਨ ਪਏ ਨੇ। ਤੁਸੀਂ ਕਿਸੇ ਭੈਣ ਨੇ ਬਾਏ ਕਰਨੇ ਨੇ, 500 ਇਹਦਾ ਰੇਟ ਆ ਸੂਟ ਦਾ, ਤਾਂ ਤੁਸੀਂ ਸਾਡੇ ਤੋਂ ਮੰਗਵਾ ਸਕਦੇ ਹੋਗੇ। ਇਹ ਵਾਲੀ ਸ਼ਰਟ ਹੈਗੀ, ਬਿਲਕੁਲ ਸਿੰਪਲ ਜਿਹੀ ਬਣਾਈ ਹੋਈ ਹੈਗੀ, ਲੈਸਜ ਵਗੈਰਾ ਲਗਾ ਕੇ ਬਹੁਤ ਸੋਹਣੀ ਬਣੀ ਹੈਗੀ। ਚਾਹੇ ਆਪਾਂ ਇਹਦੇ ਨਾਲ ਨਾਲ ਦਾ ਦੁਪੱਟਾ ਰੱਖ ਸਕਦੇ ਹਾਂ, ਚਾਹੇ ਆਪਾਂ ਕੰਟਰਾਸਟ ਦੁਪੱਟਾ ਵਾਈਟ ਲੈ ਲਈਏ ਇਹਦੇ ਨਾਲ। ਦੇਖੋ ਕਿੰਨੀ ਵਧੀਆ ਬਣੀ ਹੋਈ ਆ। ਇਹਦੇ ਨਾਲ ਦੇ ਆਪਣੇ ਕੋਲੇ ਥੋੜੇ ਥੋੜੇ ਫਰਕ ਨਾਲ ਦੋ ਡਿਜ਼ਾਈਨ ਪਏ ਨੇ, ਇੱਕ ਬੋਟਲ ਗ੍ਰੀਨ ਪਿਆ ਗਾ ਤੇ ਇੱਕ ਆਪਣੇ ਕੋਲੇ ਬਲੈਕ ਪਿਆ ਗਾ। ਤੁਸੀਂ ਰੈਡੀ ਕਰਵਾ ਕੇ ਲੈ ਸਕਦੇ ਹੋ ਸਾਡੇ ਤੋਂ, ਐਦਾਂ ਹੀ ਲੈ ਸਕਦੇ ਹੋ ਵਿਦਆਊਟ ਸਟਿਚਿੰਗ, ਇਹ ਤੁਹਾਡੀ ਮਰਜ਼ੀ ਹੋਊਗੀ। 500 ਇਹਨਾਂ ਦਾ ਸੂਟਾਂ ਦਾ ਜਿਹੜਾ ਰੇਟ ਰਹਿਣ ਵਾਲਾ। ਇਹ ਸੀ ਅੱਜ ਵਾਲੀ ਆਪਣੀ ਵੀਡੀਓ, ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਨਵੇਂ ਕਨਸੈਪਟ ਨਾਲ, ਤਦ ਤੱਕ ਲਈ ਧੰਨਵਾਦ।